ਟਰੱਕਾਂ ਵਾਲੇ ਵੀਰੋ, USA truck sale ਵਾਲੇ ਹੁਣ ਡੈਫ ਕਲੀਨਿੰਗ ਵੀ ਤੁਹਾਡੀ ਸਸਤੇ ਰੇਟ ਦੇ ਉੱਪਰ ਕਰਵਾ ਕੇ ਦਿਆ ਕਰਨਗੇ, ਕਿਉਂਕਿ ਇਹ ਜਿਹੜੇ ਡਿਸਟ੍ਰੀਬਿਊਟਰ ਬਣ ਗਏ ਹੋਏ ਨੇ ਡੈਫ ਕਲੀਨਿੰਗ ਦੀ। ਇੱਕ ਮਸ਼ੀਨ ਜਿਹੀ ਆਉਂਦੀ ਹੈ, ਜ਼ਿਆਦਾ ਜਾਣਕਾਰੀ ਤਾਂ ਭਾਜੀ ਦੇਣਗੇ ਕਿ ਕਿਹੜੀ ਮਸ਼ੀਨ ਹੈ, ਕਿਹੜਾ ਯੰਤਰ ਹੈ, ਤੇ ਪਰ ਹੱਲ ਤੁਹਾਨੂੰ ਹਰ ਇੱਕ ਚੀਜ਼ ਦਾ। ਜਿੰਨੇ ਵੀ ਸਾਡੇ ਵੀਰ ਟਰੱਕ ਚਲਾਉਂਦੇ ਨੇ, ਜੇਕਰ ਕੋਈ ਵੀ ਕਿਤੇ ਵੀ ਸਮੱਸਿਆ ਦੇ ਵਿੱਚ ਫਸਦੇ ਨੇ ਤਾਂ ਇੱਕ ਵਾਰੀ ਕਾਲ ਜ਼ਰੂਰ ਲਾ ਲਿਓ। ਤੁਹਾਡੀ ਸਮੱਸਿਆ ਦਾ ਸਮਾਧਾਨ ਇੱਕੋ ਹੀ ਆ, ਸੈਯਦ ਜੋਸ਼ੀ ਭਾਜੀ। ਸੈਯਦ ਸਾਹਿਬ, ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਇਹ ਜਿਹੜਾ ਨਾ, ਇਹ ਜਿਵੇਂ ਜਿਵੇਂ ਵਾਲ ਚਿੱਟੇ ਹੁੰਦੇ ਨਾ ਟਾਈਮ ਦੇ ਨਾਲ, ਐਵੇਂ ਟਰੱਕਿੰਗ ਜਿਹੜੀ ਹੈ ਤੁਹਾਨੂੰ ਸਿਆਣਾ ਕਰ ਦਿੰਦੀ ਹੈ।
ਬਿਲਕੁਲ।
ਤੇ ਇਹ ਜਿਹੜਾ ਟਰੱਕਿੰਗ 'ਚ ਇੱਕ ਬਹੁਤ ਵੱਡਾ ਇੱਕ ਪ੍ਰੋਬਲਮ ਹੈਗਾ, ਉਹਨੂੰ ਕਹਿੰਦੇ DPF। ਤੇ DPF ਜਿਹੜਾ ਉਹਨੂੰ ਬਣੇ ਵੀ ਹੁਣ ਆਲਮੋਸਟ 20 ਸਾਲ ਤੋਂ ਜ਼ਿਆਦਾ ਹੋ ਗਏ, ਪਰ ਹੁਣ ਤੱਕ ਜਿਹੜਾ ਹੈ ਉਹਦੇ ਪ੍ਰੋਬਲਮ ਘੱਟ ਨਹੀਂ ਹੋ ਸਕੇ। ਮੋਸਟਲੀ ਜਦੋਂ DPF ਦਾ ਪ੍ਰੋਬਲਮ ਆਉਂਦਾ ਹੈ ਤੇ ਟਰੱਕ ਡੀਰੇਟ ਹੋ ਜਾਂਦਾ ਹੈ। ਟਰੱਕ ਡੀਰੇਟ ਹੋ ਜਾਂਦਾ ਹੈ ਤੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਹੁਣ ਈਵਨ ਇਹ ਪ੍ਰੋਬਲਮ ਇੰਨਾ ਜ਼ਿਆਦਾ ਵੱਧ ਗਿਆ ਕਿ ਗਵਰਨਮੈਂਟ ਨੂੰ ਇੰਟਰਫੇਅਰ ਕਰਨੀ ਪਈ ਤੇ ਗਵਰਨਮੈਂਟ ਨੇ ਕਿਹਾ ਜਿਹੜਾ ਡੀਰੇਟ ਹੋ ਜਾਂਦਾ ਟਰੱਕ, ਉਹਨੂੰ ਤੁਸੀਂ ਸਾਫਟਵੇਅਰ ਨੂੰ ਚੇਂਜ ਕਰ ਦਿਓ, ਡੀਰੇਟ ਨਾ ਹੋਏ, ਪਰ ਜਿਹੜਾ ਟਰੱਕਰ ਆ ਉਹ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਜਾਏ ਤੇ ਜਾ ਕੇ ਫਿਲਟਰਾਂ ਨੂੰ ਠੀਕ ਕਰਾ ਲੇ। ਹੁਣ ਫਿਲਟਰ 'ਚ ਕੀ ਹੁੰਦਾ, ਕਾਰਬਨ ਜਿਹੜਾ ਉਹ ਬਣ ਜਾਂਦਾ ਤੇ ਫਿਲਟਰ ਕਲੌਗ ਹੋ ਜਾਂਦੇ। ਫਿਲਟਰ ਕਲੌਗ ਹੋ ਕੇ ਇੱਕ ਇਹ ਨਹੀਂ ਕਿ ਖਾਲੀ ਡੀਰੇਟ ਹੁੰਦਾ, ਉਸ ਤੋਂ ਪਹਿਲਾਂ ਜਿਹੜਾ ਫਿਊਲ ਐਫੀਸ਼ੀਐਂਸੀ ਉਹ ਬਹੁਤ ਖਰਾਬ ਹੋ ਜਾਂਦੀ ਹੈ, ਟਰੱਕ ਦੀ ਜਿਹੜੀ ਪਰਫਾਰਮੈਂਸ ਖਤਮ ਹੋ ਜਾਂਦੀ ਹੈ, ਟਰੱਕ ਦਾ ਜਿਹੜਾ ਜ਼ੋਰ ਲੱਗਦਾ ਉਹ ਖਤਮ ਹੋ ਜਾਂਦਾ। ਹੁਣ ਉਹਦਾ ਜਿਹੜਾ ਕਨਵੈਨਸ਼ਨਲ ਵੇ ਹੈਗਾ ਕਿ DPF ਜਿਹੜੀ ਉਹਨੂੰ ਹਾਂਡੀਆਂ ਨੂੰ ਖੋਲ ਕੇ ਜਾਂ ਤੁਸੀਂ ਕਹਿ ਸਕਦੇ ਹੋ ਫਿਲਟਰ ਨੂੰ ਕੱਢ ਕੇ ਉਹਨੂੰ ਬੇਕ ਕਰਕੇ ਉਹਨੂੰ ਸਾਫ਼ ਕੀਤਾ ਜਾਂਦਾ। ਜਿੰਨੀ ਵਾਰੀ ਤੁਸੀਂ ਬੇਕ ਕਰੋਗੇ, ਉਹਦੀ ਫਿਲਟਰ ਦੀ ਲਾਈਫ ਘੱਟ ਹੁੰਦੀ ਜਾਏਗੀ। ਦੂਸਰੀ ਗੱਲ ਹੈ, ਇਹ ਬੜਾ ਐਕਸਪੈਂਸਿਵ ਪ੍ਰੋਸੈਸ ਆ ਤੇ ਕਈ ਵਾਰੀ ਜਦੋਂ ਉਹ ਫਿਲਟਰ ਕੱਢਦੇ ਆ ਤੇ ਕਈ ਵਾਰ ਕਿਉਂਕਿ ਉਹ ਸਰੈਮਿਕ ਜਿਹਾ ਬਣਿਆ ਹੁੰਦਾ, ਉਹ ਟੁੱਟ ਵੀ ਜਾਂਦਾ। ਜਦੋਂ ਟੁੱਟ ਜਾਏ ਤੇ ਉਹ ਤੁਹਾਡਾ ਖਰਚਾ ਜਿਹੜਾ ਆਲਮੋਸਟ $5000 ਤੱਕ ਹੋ ਸਕਦਾ ਹੈ। ਜੇ ਤੁਸੀਂ ਵੀਡੀਓ ਦੇਖੋ ਤੇ YouTube 'ਚ ਬਹੁਤ ਸਾਰੇ ਲੋਕਾਂ ਨੇ ਇਹਦੇ 'ਚ ਡਿਸਕਸ਼ਨ ਕੀਤੀ ਆ। ਜਿਹੜਾ ਅਸੀਂ ਹੁਣ ਸਿਸਟਮ ਲੈ ਕੇ ਆਏ ਆ, ਇਹ ਯੂਰਪੀਅਨ ਸਿਸਟਮ ਆ। ਇਹਨੂੰ ਤੁਸੀਂ ਯਕੀਨ ਨਹੀਂ ਕਰੋਗੇ, ਤੁਹਾਨੂੰ DPF ਖੋਲਣ ਦੀ ਲੋੜ ਹੀ ਨਹੀਂ, ਤੁਸੀਂ DPF ਦਾ ਫਿਲਟਰ ਕੱਢਣਾ ਹੀ ਨਹੀਂ। ਬਿਨਾਂ DPF filter ਕੱਢੇ ਤੁਹਾਡਾ ਜਿਹੜਾ ਈਵਨ ਟਰੱਕ ਜਿਹੜਾ ਡੀਰੇਟ ਹੋਇਆ ਹੈ, ਜਿਹੜਾ ਮਕਸਦ ਹੈ ਜਿਹੜਾ ਪਾਰਟਿਕੂਲਰ ਜਿਹੜਾ ਕਾਰਬਨ ਲੈਵਲ ਹੈ ਜਿਹੜਾ 250% ਹੈਗਾ, ਉਹਨੂੰ ਵੀ ਆਪਾਂ ਕਲੀਨ ਕਰਕੇ ਆਲਮੋਸਟ ਜ਼ੀਰੋ ਕਰ ਦਾਂਗੇ ਤੇ ਉਹਨੂੰ ਵੀ ਤੁਸੀਂ ਜਿਹੜਾ ਆਪਣਾ ਡੀਰੇਟ ਤੋਂ ਜਿਹੜਾ ਫਰੈਸ਼ ਕਰਕੇ ਟਰੱਕ ਨੂੰ ਲੈ ਜਾਓਗੇ। ਜਿਹੜਾ ਟੋਟਲ ਟਾਈਮ ਲੱਗਦਾ ਉਹ 3 ਤੋਂ 4 ਘੰਟੇ ਲੱਗਦਾ। ਅਸੀਂ ਸਰਟੀਫਾਈਡ ਡੀਲਰ ਹਾਂ ਸਾਊਦਰਨ ਕੈਲੀਫੋਰਨੀਆ ਦੇ ਤੇ ਇਹ ਪ੍ਰੋਡਕਟ ਜਿਹੜੀ ਆ ਨੈਕਸਟ ਵੀਕ ਤੋਂ ਆਪਾਂ ਲਾਂਚ ਕਰ ਰਹੇ ਹਾਂ। ਜਦੋਂ ਤੁਸੀਂ trucking show, California trucking show ਚ ਆਓਗੇ ਤਾਂ ਤੁਸੀਂ ਇਹਦਾ ਸਾਰੀ ਇਨਫੋਰਮੇਸ਼ਨ ਡੈਮੋ ਦੇਖ ਸਕਦੇ ਹੋ। ਇਹ ਜਿਹੜੀ ਪ੍ਰੋਡਕਟ ਆ, ਇਹ ਬਹੁਤ ਯੂਨੀਕ ਪ੍ਰੋਡਕਟ ਆ ਕਿਉਂਕਿ ਇਹਦੇ 'ਚ ਤੁਹਾਡੇ ਪੈਸੇ ਬਹੁਤ ਬਚਣਗੇ ਤੇ ਟਰੱਕ ਦੀ ਪਰਫਾਰਮੈਂਸ, ਫਿਊਲ ਮਾਈਲੇਜ ਬਹੁਤ ਜ਼ਿਆਦਾ ਇੰਪਰੂਵ ਹੋਏਗੀ। ਟਿਊਨ ਰੱਖੋ usatrucksale.com, next week ਇਹ ਤੁਹਾਨੂੰ ਐਗਜ਼ੈਕਟ ਪ੍ਰੋਡਕਟ ਦਾ ਪੂਰਾ ਡੈਮੋ ਦਵਾਂਗੇ।